ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਲੱਗੇ ਹਾਂ ਚਟਪਟੇ ਚਣੇ ਬਣਾਉਣ। ਕਾਲੇ ਚਣੇ ਆਪਾਂ ਉਬਾਲ ਲਏ ਨੇ ਤੇ ਇਹਨਾਂ ਨੂੰ ਉਬਾਲ ਕੇ ਇਹਦੇ ਵਿੱਚ ਆਪਾਂ ਬਰੀਕ ਬਰੀਕ ਗੰਢੇ ਚੀਰ ਕੇ ਤੇ ਵਿੱਚ ਐਡ ਕਰਨੇ ਆ। ਇਹ ਬਹੁਤ ਸਵਾਦ ਚਟਪਟੇ ਬਣਦੇ ਨੇ। ਜੇ ਕੁਝ ਖਾਣ ਨੂੰ ਬੱਚਿਆਂ ਨੂੰ ਨਹੀਂ ਲੱਭਦਾ, ਇਸ ਤਰ੍ਹਾਂ ਬਣਾ ਕੇ ਦਿਓ। ਇਹਦੇ ਵਿੱਚ ਅਨਾਰਦਾਣੇ ਦਾ ਪਾਊਡਰ ਜਿਹੜਾ ਉਹ ਆਪਾਂ ਉਹ ਵੀ ਐਡ ਕਰਾਂਗੇ। ਚਟਪਟੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਇਹਦੇ ਨਾਲ। ਤੇ ਇਹਦੇ ਵਿੱਚ ਹੋਰ ਆਪਾਂ ਅਨਾਰਦਾਨਾ ਜਿਹੜਾ ਉਹ ਐਡ ਕਰ ਦੇਣ ਲੱਗੇ ਆ। ਇਹ ਇੱਕ ਪਾਊਡਰ ਆਉਂਦਾ ਹੈ ਅਨਾਰਦਾਣੇ ਦਾ, ਉਹ ਤੁਸੀਂ ਵਿੱਚ ਵਰਤ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਗੰਢੇ ਜਿਹੜੇ ਉਹ ਵੀ ਪਾ ਦਿੱਤੇ ਹੋਏ ਆ ਬਰੀਕ ਬਰੀਕ ਕੱਟ ਕੇ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਆਪਾਂ ਇਹਦੇ ਵਿੱਚ ਲੂਣ ਜਿਹੜਾ ਉਹ ਐਡ ਕਰ ਦਿੱਤਾ ਵਾ ਤੇ ਹੋਰ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲਾ ਤੇ ਇਹ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਇਹ ਧਨੀਆ ਪਾਊਡਰ ਵਿੱਚ ਆਪਾਂ ਪਾਤਾ ਵਾ ਤੇ ਥੋੜ੍ਹੀ ਜਿਹੀ ਲਾਲ ਮਿਰਚ ਸਵਾਦ ਅਨੁਸਾਰ ਪਾਉਣੀ ਹੈ। ਜੇ ਕੋਈ ਤਿੱਖੀ ਖਾਂਦਾ ਉਹ ਤਿੱਖੀ ਕਰ ਲਵੇ, ਜੇ ਕੋਈ ਘੱਟ ਖਾਂਦਾ ਉਹ ਘੱਟ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੱਤਾ ਹੈ। ਵੇਖੋ ਕਿੱਡੇ ਵਧੀਆ ਰੈਡੀ ਹੋ ਗਏ ਨੇ। ਇਸ ਤਰ੍ਹਾਂ ਬਣਾਓ, ਆਪਣੇ ਬੱਚਿਆਂ ਨੂੰ ਜ਼ਰੂਰ ਦਿਓ ਜੀ। ਧੰਨਵਾਦ।